ਪਰਮ ਸਤਿਕਾਰ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਲੜੀਵਾਰ ਸ਼ਬਦ ਵਿਚਾਰ ਦੇ ਨਾਲ ਜੁੜਨਾ ਕਰੀਏ। ਸਾਰਗ ਮਹੱਲਾ ਪਹਿਲਾ। ਹਰ ਬਿਨ ਕਿਉ ਧੀਰੈ ਮਨ ਮੇਰਾ, ਕੋਟ ਕਲਪ ਕੇ ਦੂਖ ਬਿਨਾਸਨ, ਸਾਚ ਦ੍ਰਿੜਾਏ ਨਵੇਰਾ। ਰਹਾਉ। ਫਰਮਾਨ ਕਰ ਰਹੇ ਹਨ ਸਤਿਗੁਰੂ ਪਾਤਸ਼ਾਹ, ਪਰਮਾਤਮਾ ਦੇ ਨਾਮ ਤੋਂ ਵਿਛੜ ਕੇ ਮੇਰਾ ਮਨ ਹੁਣ ਕਿਸੇ ਵੀ ਤਰ੍ਹਾਂ ਧੀਰਜ ਨਹੀਂ ਫੜਦਾ, ਕਹਿਣ ਦਾ ਭਾਵ ਟਿਕਦਾ ਨਹੀਂ, ਕਿਉਂਕਿ ਇਸ ਨੂੰ ਅਨੇਕਾਂ ਦੁੱਖ ਰੋਗ ਆ ਵਾਪਰਦੇ ਹਨ ਨਾਮ ਤੋਂ ਬਿਨਾਂ। ਪਰ ਜੇ ਕਰੋੜਾਂ ਯੁੱਗਾਂ ਦੇ ਦੁੱਖ ਨਾਸ ਕਰਨ ਵਾਲੇ ਤੇ ਸਦਾ ਹੀ ਥਿਰ ਰਹਿਣ ਵਾਲੇ ਪਰਮਾਤਮਾ ਨੂੰ ਮਨ ਵਿੱਚ ਟਿਕਾ ਲਈਏ ਅਗਰ, ਤਾਂ ਸਾਰੇ ਦੁੱਖਾਂ ਰੋਗਾਂ ਦਾ ਨਾਸ ਹੋ ਜਾਂਦਾ ਹੈ ਫਿਰ, ਤੇ ਮਨ ਹੈ ਜਿਹੜਾ ਉਹ ਟਿਕਾਣੇ 'ਤੇ ਆ ਜਾਂਦਾ ਹੈ। ਮਨ ਜਿਹੜਾ ਫਿਰ ਉਹ ਟਿਕ ਜਾਂਦਾ ਹੈ। ਫਿਰ ਅੱਗੇ ਫਰਮਾਨ ਹੈ, ਕ੍ਰੋਧ ਨਿਵਾਰ ਜਲੇ ਹਉ ਮਮਤਾ, ਪ੍ਰੇਮ ਸਦਾ ਨੌਰੰਗੀ, ਅਨਭਉ ਵਿਸਰ ਗਏ ਪ੍ਰਭ ਜਾਚਿਆ, ਹਰ ਨਿਰਮਾਇਲ ਸੰਗੀ। ਫਿਰ ਸਤਿਗੁਰੂ ਪਾਤਸ਼ਾਹ ਸਮਝਾ ਰਹੇ ਹਨ ਕਿ ਜਿਸ ਮਨੁੱਖ ਨੇ ਪ੍ਰਭੂ ਦੇ ਦਰ ਤੋਂ ਨਾਮ ਦਾਨ ਮੰਗ ਲਿਆ, ਜਿਹਨੇ ਨਾਮ ਦਾਨ ਮੰਗਿਆ ਹੈ ਪਰਮੇਸ਼ਰ ਦੇ ਦਰ ਤੋਂ, ਪਵਿੱਤਰ ਸਰੂਪ ਪ੍ਰਭੂ ਉਸ ਦਾ ਸਦਾ ਲਈ ਫਿਰ ਸਾਥੀ ਬਣ ਗਿਆ ਤੇ ਉਸ ਦੇ ਕ੍ਰੋਧ ਨੂੰ ਆਪਣੇ ਅੰਦਰੋਂ ਕੱਢ ਦਿੱਤਾ ਤੇ ਉਸ ਦੀ ਹਉਮੈ ਦੀ ਅਪਣਤ ਸੜ ਗਈ। ਹਉਮੈ ਵਾਲੀ ਜਿਹੜਾ ਆਪਣਪੁਣਾ ਉਹ ਸੜ ਗਿਆ ਤੇ ਨਿਤ ਨਵਾਂ ਰਹਿਣ ਵਾਲਾ ਪ੍ਰੇਮ ਉਸ ਦੇ ਹਿਰਦੇ ਦੇ ਵਿੱਚ ਜਾਗ ਪੈਂਦਾ। ਨਿਤ ਨਵਾਂ ਸਾਹਿਬ ਮੇਰਾ ਨੀਤ ਨਵਾਂ, ਸ਼ਬਦ ਹਜ਼ਾਰਾਂ 'ਚ ਪੜ੍ਹਦੇ ਨਾ। ਇਸ ਕਰਕੇ ਨਿਤ ਨਵਾਂ ਰਹਿਣ ਵਾਲਾ ਪ੍ਰੇਮ ਜਿਹੜਾ ਉਹ ਹਿਰਦੇ ਵਿੱਚ ਫਿਰ ਜਾਗ ਪੈਂਦਾ। ਅੱਗੇ ਫਰਮਾਨ ਹੈ, ਚੰਚਲ ਮਤ ਤਿਆਗ ਭਉ ਭੰਜਨ ਪਾਇਆ, ਏਕ ਸ਼ਬਦ ਲਿਵ ਲਾਗੀ, ਹਰ ਰਸ ਚਾਖ ਤ੍ਰਿਖਾ ਨਿਵਾਰੀ, ਹਰ ਮੇਲ ਲਏ ਵਡਭਾਗੀ। ਜਿਸ ਮਨੁੱਖ ਨੇ ਇੱਕ ਪਰਮਾਤਮਾ ਦੀ ਸਿਫਤ ਸਲਾਹ ਦੇ ਸ਼ਬਦ ਵਿੱਚ ਸੁਰਤ ਜੋੜੀ ਹੈ, ਉਸ ਨੇ ਮਾਇਕ ਪਦਾਰਥਾਂ ਦੇ ਪਿੱਛੇ ਭਟਕਣ ਵਾਲੀ ਮੱਤ ਦੀ ਅਗਵਾਈ ਤਿਆਗ ਕੇ ਡਰ ਨਾਸ ਕਰਨ ਵਾਲਾ ਪਰਮਾਤਮਾ ਲੱਭ ਲਿਆ ਤੇ ਪਰਮਾਤਮਾ ਦੇ ਨਾਮ ਦਾ ਸਵਾਦ ਚੱਖ ਕੇ ਉਸ ਨੇ ਆਪਣੇ ਅੰਦਰੋਂ ਮਾਇਆ ਦੀ ਤ੍ਰੇਹ ਦੂਰ ਕਰ ਲਈ ਤੇ ਉਸ ਵਡਭਾਗੀ ਮਨੁੱਖ ਨੂੰ ਪ੍ਰਭੂ ਨੇ ਫਿਰ ਆਪਣੇ ਚਰਨਾਂ ਦੇ ਵਿੱਚ ਮਿਲਾ ਲਿਆ। ਫਿਰ ਫਰਮਾਨ ਹੈ, ਅਭਰਤ ਸਿੰਚ ਭਈ ਸੁਭਰ, ਸਰ ਗੁਰਮਤਿ ਸਾਚ ਨਿਹਾਲਾ। ਮਨ ਤਨ ਨਾਮ ਰਤੇ ਨਿਹ ਕੇਵਲ, ਆਦਿ ਜੁਗਾਦਿ ਦਇਆਲਾ। ਜਿਸ ਮਨੁੱਖ ਨੇ ਗੁਰੂ ਦੀ ਮੱਤ ਲੈ ਕੇ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਦਾ ਦਰਸ਼ਨ ਕਰ ਲਿਆ, ਪ੍ਰਭੂ ਦਾ ਨਾਮ ਜਲ ਸਿੰਚ ਕੇ ਉਸ ਦੇ ਉਹ ਗਿਆਨ ਇੰਦਰੇ ਨੱਕਾ ਨੱਕ ਭਰ ਗਏ, ਜਿਨ੍ਹਾਂ ਦੀ ਤ੍ਰਿਸ਼ਨਾ ਪਹਿਲਾਂ ਕਦੇ ਵੀ ਮੁੱਕਦੀ ਨਹੀਂ ਸੀ, ਉਹ ਤ੍ਰਿਸ਼ਨਾ ਮੁੱਕ ਗਈ, ਨੱਕਾ ਨੱਕ ਭਰ ਗਈ। ਜਿਨ੍ਹਾਂ ਦੇ ਮਨ ਦੀ ਪ੍ਰੀਤੀ ਪ੍ਰਭੂ ਦੇ ਨਾਮ ਦੇ ਵਿੱਚ ਬਣ ਜਾਂਦੀ ਹੈ, ਉਹ ਫਿਰ ਪਰਮਾਤਮਾ ਦੇ ਪਿਆਰ ਦੇ ਵਿੱਚ ਸਦਾ ਲਈ ਰੰਗੇ ਜਾਂਦੇ ਹਨ। ਜੋ ਸੁੱਧ ਸਰੂਪ ਹੈ ਉਹ ਪਰਮਾਤਮਾ, ਤੇ ਜੋ ਸਦਾ ਤੋਂ ਹੀ ਦਇਆ ਦਾ ਸੋਮਾ ਹੈ, ਉਹਦੇ ਵਿੱਚ ਰੰਗੇ ਜਾਂਦੇ ਹੈ। ਫਿਰ ਅੱਗੇ ਫਰਮਾਨ ਹੈ, ਮੋਹਨ ਮੋਹਿ ਲੀਆ ਮਨ ਮੋਰਾ, ਵੱਡੇ ਭਾਗ ਲਿਵ ਲਾਗੀ। ਸਾਚ ਵਿਚਾਰ ਕਿਲਵਿਖ ਦੁਖ ਕਾਟੇ, ਮਨ ਨਿਰਮਲ ਅਨੁਰਾਗੀ। ਮੇਰੇ ਚੰਗੇ ਭਾਗਾਂ ਗੁਰੂ ਦੀ ਕਿਰਪਾ ਨਾਲ ਮੇਰੀ ਲਿਵ ਪ੍ਰਭੂ ਦੇ ਚਰਨਾਂ ਦੇ ਵਿੱਚ ਲੱਗ ਗਈ ਹੈ। ਚੰਗੇ ਭਾਗ ਮਨ ਨੂੰ ਮੋਹ ਲੈਣ ਵਾਲੇ ਪ੍ਰਭੂ ਨੇ ਮੇਰਾ ਮਨ ਆਪਣੇ ਪ੍ਰੇਮ ਦੇ ਵਿੱਚ ਮੋਹ ਲਿਆ।
ਸਦਾ ਥਿਰ ਪ੍ਰਭੂ ਦੇ ਗੁਣਾਂ ਨੂੰ ਸੋਚ ਮੰਡਲ ਵਿੱਚ ਲਿਆਉਣ ਕਰਕੇ ਮੇਰੇ ਸਾਰੇ ਪਾਪ ਦੁੱਖ ਕੱਟੇ ਗਏ ਹਨ। ਮੇਰਾ ਮਨ ਪਵਿੱਤਰ ਹੋ ਗਿਆ ਹੈ, ਪ੍ਰਭੂ ਚਰਨਾਂ ਦਾ ਪ੍ਰੇਮੀ ਹੋ ਗਿਆ ਹੈ, ਪਰਮੇਸ਼ਰ ਦੇ ਚਰਨਾਂ ਦਾ। ਫਿਰ ਅੱਗੇ ਫਰਮਾਨ ਹੈ, ਗਹਿਰ ਗੰਭੀਰ ਸਾਗਰ ਰਤਨਾਗਰ, ਅਵਰ ਨਹੀਂ ਅਨਪੂਜਾ। ਸ਼ਬਦ ਵਿਚਾਰ ਭਰਮ ਭਉ ਭੰਜਨ, ਅਵਰ ਨ ਜਾਣਿਆ ਦੂਜਾ। ਗੁਰੂ ਦੇ ਸ਼ਬਦ ਨੂੰ ਵਿਚਾਰ ਕੇ ਮੈਂ ਸਮਝ ਲਿਆ ਕਿ ਸਿਰਫ ਤੇ ਸਿਰਫ ਪਰਮਾਤਮਾ ਹੀ ਡਰ ਸਹਿਮ ਦਾ ਨਾਸ਼ ਕਰਨ ਵਾਲਾ ਹੈ, ਕੋਈ ਹੋਰ ਦੇਵੀ ਦੇਵਤਾ ਆਦਿਕ ਦੂਜਾ ਨਹੀਂ ਹੈ ਵੀ ਜਿਹੜਾ ਇਸ ਡਰ ਸਹਿਮ ਨੂੰ ਦੂਰ ਕਰ ਸਕਦੇ। ਕਿਸੇ 'ਚ ਵੀ ਇੰਨੀ ਤਾਕਤ ਨਹੀਂ ਹੈ। ਕਹਿੰਦੇ ਗੁਰੂ ਦੇ ਸ਼ਬਦ ਦੇ ਰਾਹੀਂ ਮੈਨੂੰ ਇਹ ਸਮਝ ਆ ਗਈ ਹੈ ਵੀ ਸਿਰਫ ਤੇ ਸਿਰਫ ਕੇਵਲ ਪਰਮਾਤਮਾ ਹੀ ਹੈ ਜਿਹੜਾ ਡਰ ਸਹਿਮ ਦੂਰ ਕਰਨ ਵਾਲਾ, ਹੋਰ ਕੀ ਕੋਈ ਕਿਸੇ ਦੀ ਹਸਤੀ ਨਹੀਂ, ਹੋਰ ਕੋਈ ਦੇਵੀ ਦੇਵਤਾ ਜਾਂ ਕੋਈ ਵੀ ਹੋਰ ਇਹ ਡਰ ਸਹਿਮ ਨੂੰ ਦੂਰ ਨਹੀਂ ਕਰ ਸਕਦਾ। ਮੈਂ ਕਿਸੇ ਹੋਰ ਦੀ ਪੂਜਾ ਨਹੀਂ ਕਰਦਾ, ਸਿਰਫ ਕਹਿੰਦੇ ਉਸ ਨੂੰ ਪੂਜਦਾ ਜੋ ਬੜੇ ਡੂੰਘੇ ਤੇ ਵੱਡੇ ਜਿਗਰੇ ਵਾਲਾ, ਜੋ ਬੇਅੰਤ ਰਤਨਾਂ ਦੀ ਖਾਨ, ਜੋ ਸਮੁੰਦਰ ਹੈ, ਭਾਵ ਅਕਾਲ ਪੁਰਖ, ਉਹਨੂੰ ਬਸ ਉਹਨੂੰ ਹੀ ਸਿਮਰਦਾ ਹੈ, ਹੋਰ ਨਹੀਂ ਮੈਂ ਜਾਣਦਾ ਕਿਸੇ ਨੂੰ। ਸ਼ਬਦ ਵਿਚਾਰ ਭਰਮ ਭਉ ਭੰਜਨ, ਅਵਰ ਨਾ ਜਾਣਿਆ ਦੂਜਾ। ਮਨੁਆ ਮਾਰ ਨਿਰਮਲ ਪਦ ਚੀਨਿਆ, ਹਰ ਰਸ ਰਤੇ ਅਧਿਕਾਈ। ਏਕਸ ਬਿਨ ਮੈਂ ਅਵਰ ਨ ਜਾਣਾ, ਸਤਿਗੁਰ ਬੂਝ ਬੁਝਾਈ। ਗੁਰੂ ਨੇ ਮੈਨੂੰ ਸਮਝ ਬਖਸ਼ ਦਿੱਤੀ ਹੈ, ਸ਼ਬਦ ਗੁਰੂ ਨੇ ਮੈਨੂੰ ਸਮਝ ਬਖਸ਼ ਦਿੱਤੀ ਹੈ। ਹੁਣ ਇੱਕ ਪਰਮਾਤਮਾ ਤੋਂ ਬਿਨਾਂ ਮੈਂ ਕਿਸੇ ਹੋਰ ਨੂੰ ਉਸ ਵਰਗਾ ਨਹੀਂ ਜਾਣਦਾ। ਮੈਂ ਪ੍ਰਭੂ ਦੇ ਨਾਮ ਰਸ ਵਿੱਚ ਬਹੁਤ ਰੰਗਿਆ ਗਿਆ ਹਾਂ। ਮਨ ਵਿੱਚੋਂ ਵਿਕਾਰਾਂ ਦੀ ਅੰਸ਼ ਮਾਰ ਕੇ ਮੈਂ ਪਵਿੱਤਰ ਆਤਮਿਕ ਦਰਜੇ ਨਾਲ ਡੂੰਘੀ ਸਾਂਝ ਪਾ ਲਈ ਹੈ। ਅਗਮ ਅਗੋਚਰ ਅਨਾਥ ਅਜੂਨੀ, ਗੁਰਮਤਿ ਏਕੋ ਜਾਣਿਆ।
ਸੋ ਭਰ ਭਰੇ ਨਾਹੀ ਚਿਤ ਡੋਲੈ, ਮਨ ਹੀ ਤੇ ਮਨ ਮਾਨਿਆ। ਗੁਰੂ ਦੀ ਮੱਤ ਲੈ ਕੇ ਸਿਰਫ ਉਸ ਪ੍ਰਭੂ ਨਾਲ ਹੀ ਡੂੰਘੀ ਸਾਂਝ ਪਾਈ ਹੈ, ਜੋ ਅਪਹੁੰਚ ਹੈ, ਜਿਸ ਤੱਕ ਗਿਆਨ ਇੰਦਰੀਆਂ ਦੀ ਪਹੁੰਚ ਨਹੀਂ, ਜੋ ਆਪ ਹੀ ਆਪਣਾ ਖਸਮ ਮਾਲਕ ਹੈ, ਜੋ ਅਤੇ ਜੂਨਾਂ ਤੋਂ ਰਹਿਤ, ਜੂਨਾਂ ਦੇ ਵਿੱਚ ਨਹੀਂ ਆਉਂਦਾ। ਇਸ ਸਾਂਝ ਦੀ ਬਰਕਤ ਨਾਲ ਮੇਰੇ ਗਿਆਨ ਇੰਦਰੇ ਨਾਮ ਰਸ ਨਾਲ ਨੱਕਾ ਨੱਕ ਭਰ ਗਏ ਹਨ ਤੇ ਹੁਣ ਮੇਰਾ ਮਨ ਮਾਇਆ ਦੇ ਵਾਲੇ ਪਾਸੇ ਡੋਲਦਾ ਨਹੀਂ, ਆਪਣੇ ਅੰਦਰ ਹੀ ਟਿਕ ਗਿਆ। ਫਿਰ ਅੱਗੇ ਫਰਮਾਨ ਹੈ, ਮੰਨ ਗਿਆ ਕਹਿਣ ਦਾ ਭਾਵ ਮਨ ਹੀ ਤੇ ਮਨ ਮਾਨਿਆ। ਗੁਰ ਪ੍ਰਸਾਦੀ ਅਕਥੋ ਕਥੀਐ, ਕਹੋ ਕਹਾਵੈ ਸੋਈ। ਨਾਨਕ ਦੀਨ ਦਿਆਲ ਹਮਾਰੇ, ਅਵਰ ਨਾ ਜਾਣਿਆ ਕੋਈ। ਪਰਮਾਤਮਾ ਦਾ ਸਰੂਪ ਬਿਆਨ ਤੋਂ ਪਰੇ ਹੈ, ਬਿਆਨ ਨਹੀਂ ਕੀਤਾ ਜਾ ਸਕਦਾ। ਗੁਰੂ ਦੀ ਕਿਰਪਾ ਨਾਲ ਹੀ ਉਸ ਦਾ ਸਿਮਰਨ ਕੀਤਾ ਜਾ ਸਕਦਾ ਹੈ ਤੇ ਤਦੋਂ ਹੀ ਉਸ ਦੀ ਸਿਫਤ ਸਲਾਹ ਕਰ ਸਕਦਾ ਹਾਂ ਜਦੋਂ ਉਹ ਆਪ ਸਿਫਤ ਸਲਾਹ ਕਰਾਉਂਦਾ ਹੈ ਪਰਮੇਸ਼ਰ, ਉਦੋਂ ਸਿਫਤ ਸਲਾਹ ਹੁੰਦੀ ਹੈ, ਨਹੀਂ ਤਾਂ ਆਪਦੇ ਆਪ ਨਹੀਂ। ਹੇ ਨਾਨਕ, ਹੇ ਮੇਰੇ ਦੀਨ ਦਿਆਲ ਪ੍ਰਭੂ, ਮੈਨੂੰ ਤੇਰੇ ਵਰਗਾ ਹੋਰ ਕੋਈ ਨਹੀਂ ਦਿਸਦਾ, ਮੈਂ ਤੇਰੇ ਨਾਲ ਹੀ ਸਾਂਝ ਪਾਈ ਹੈ, ਬਸ ਮੈਨੂੰ ਕੇਵਲ ਤੂੰ ਹੀ ਤੂੰ ਹੈ, ਤੇਰੇ ਵਰਗਾ ਹੋਰ ਕੋਈ ਨਜ਼ਰ ਨਹੀਂ ਆਉਂਦਾ। ਫਿਰ ਅਗਲੇ ਸ਼ਬਦ ਦੇ ਵਿੱਚ ਫਰਮਾਨ ਹੈ, ਏਕ ਓੰਕਾਰ ਸਤਿਗੁਰ ਪ੍ਰਸਾਦ। ਸਾਰਗ ਮਹੱਲਾ ਤੀਜਾ ਅਸ਼ਟਪਦੀਆਂ ਘਰ ਦੂ ਪਹਿਲਾ। ਮਨ ਮੇਰੇ ਹਰ ਕੈ ਨਾਮ ਵਡਾਈ, ਹਰ ਬਿਨ ਅਵਰ ਨ ਜਾਣਾ ਕੋਈ, ਹਰ ਕੈ ਨਾਮ ਮੁਕਤ ਗਤ ਪਾਈ। ਰਹਾਉ। ਹੇ ਮੇਰੇ ਮਨ, ਪਰਮਾਤਮਾ ਦੇ ਨਾਮ ਵਿੱਚ ਜੁੜਿਆ, ਜੇ ਉਹਦੇ ਵਿੱਚ ਜੁੜ ਜਾਈਏ, ਪਰਮਾਤਮਾ ਦੇ ਨਾਮ ਦੇ ਵਿੱਚ ਫਿਰ ਜੁੜਿਆ, ਲੋਕ ਪਰਲੋਕ ਦੀ ਇੱਜ਼ਤ ਮਿਲਦੀ ਹੈ।
ਇਸ ਕਰਕੇ ਹੇ ਭਾਈ ਕਹਿੰਦੇ ਪਰਮਾਤਮਾ ਦੇ ਨਾਮ ਤੋਂ ਬਿਨਾਂ ਮੈਂ ਕਿਸੇ ਹੋਰ ਨਾਲ ਡੂੰਘੀ ਸਾਂਝ ਨਹੀਂ ਪਾਉਂਦਾ। ਪ੍ਰਭੂ ਦੇ ਨਾਮ ਦੇ ਰਾਹੀਂ ਵਿਕਾਰਾਂ ਤੋਂ ਖਲਾਸੀ ਅਤੇ ਉੱਚੀ ਆਤਮਿਕ ਅਵਸਥਾ ਪ੍ਰਾਪਤ ਹੁੰਦੀ ਹੈ। ਅੱਗੇ ਫਰਮਾਨ ਹੈ, ਸ਼ਬਦ ਭਉ ਭੰਜਨ ਜਮ ਕਾਲ ਨਿਖੰਜਨ, ਹਰ ਸੇਤੀ ਲਿਵ ਲਾਈ। ਹਰ ਸੁਖ ਦਾਤਾ ਗੁਰਮੁਖ ਜਾਤਾ, ਸਹਿਜੇ ਰਿਆ ਸਮਾਈ। ਹੇ ਭਾਈ ਕਹਿੰਦੇ ਗੁਰੂ ਦੇ ਸ਼ਬਦ ਦੇ ਰਾਹੀਂ ਡਰ ਦੂਰ ਕਰਨ ਵਾਲਾ ਅਤੇ ਆਤਮਿਕ ਮੌਤ ਨਾਸ ਕਰਨ ਵਾਲਾ ਹਰੀ ਮਿਲ ਪੈਂਦਾ ਹੈ ਤੇ ਪਰਮਾਤਮਾ ਨਾਲ ਲਗਨ ਲੱਗ ਜਾਂਦੀ ਹੈ। ਇਸ ਕਰਕੇ ਹੇ ਭਾਈ ਕਹਿੰਦੇ ਗੁਰੂ ਦੀ ਸ਼ਰਨ ਪਿਆਂ ਸਾਰੇ ਸੁੱਖ ਦੇਣ ਵਾਲੇ ਹਰੀ ਨਾਲ ਸਾਂਝ ਬਣ ਜਾਂਦੀ ਹੈ ਪਰਮੇਸ਼ਰ ਨਾਲ। ਗੁਰੂ ਦੀ ਸ਼ਰਨ ਪੈ ਕੇ ਮਨੁੱਖ ਆਤਮਿਕ ਅਡੋਲਤਾ ਦੇ ਵਿੱਚ ਟਿਕਿਆ ਰਹਿੰਦਾ ਹੈ। ਭਗਤਾਂ ਕਾ ਭੋਜਨ ਹਰ ਨਾਮ ਨਿਰੰਜਨ, ਪਹਿਨਣ ਭਗਤ ਵਡਾਈ। ਨਿਜ ਘਰ ਵਾਸਾ ਸਦਾ ਹਰ ਸੇਵਨ, ਹਰ ਦਰ ਸੋਭਾ ਪਾਈ। ਕਹਿੰਦੇ ਹੇ ਭਾਈ ਨਿਰਲੇਪ ਹਰ ਨਾਮ ਹੀ ਭਗਤ ਜਨਾਂ ਦੇ ਆਤਮਾ ਦੀ ਖੁਰਾਕ ਹੈ, ਭੋਜਨ ਹੈ ਉਹਨਾਂ ਦਾ। ਪਰਮੇਸ਼ਰ ਦਾ ਨਾਮ ਹੈ ਜਿਹੜਾ, ਉਹੀ ਭਗਤਾਂ ਦਾ ਆਤਮਾ ਦੀ ਖੁਰਾਕ ਹੈ। ਪ੍ਰਭੂ ਦੀ ਭਗਤੀ ਉਹਨਾਂ ਵਾਸਤੇ ਪੁਸ਼ਾਕ ਹੈ ਤੇ ਇੱਜ਼ਤ ਹੈ। ਜਿਹੜੇ ਮਨੁੱਖ ਸਦਾ ਪ੍ਰਭੂ ਦਾ ਸਿਮਰਨ ਕਰਦੇ ਹਨ, ਉਹ ਪ੍ਰਭੂ ਚਰਨਾਂ ਦੇ ਵਿੱਚ ਟਿਕੇ ਰਹਿੰਦੇ ਹਨ ਤੇ ਪਰਮਾਤਮਾ ਦੇ ਦਰ 'ਤੇ ਉਹਨਾਂ ਨੂੰ ਫਿਰ ਇੱਜ਼ਤ ਮਿਲਦੀ ਹੈ, ਸੋਭਾ ਹੁੰਦੀ ਹੈ ਉਹਨਾਂ ਦੀ। ਮਨਮੁਖ ਬੁੱਧ ਕਾਚੀ ਮਨੁਆ ਡੋਲੇ, ਅਕਥ ਨ ਕਥੈ ਕਹਾਣੀ। ਗੁਰਮਤਿ ਨਿਹਚਲ ਹਰ ਮਨ ਵਸਿਆ, ਅੰਮ੍ਰਿਤ ਸਾਚੀ ਬਾਣੀ। ਪਰ ਕਹਿੰਦੇ ਹੇ ਭਾਈ ਜਿਹੜੇ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਦੀ ਅਕਲ ਹੈ ਜਿਹੜੀ, ਉਹ ਹੋਛੀ ਹੁੰਦੀ ਹੈ। ਉਹ ਅਕਲ ਦਾ ਹੋਛਾ ਹੁੰਦਾ ਹੈ ਜਿਹੜਾ ਮਨ ਦੇ ਪਿੱਛੇ ਤੁਰਦਾ ਹੈ। ਉਸ ਦਾ ਮਨ ਮਾਇਆ ਦੇ ਵਿੱਚ ਡੋਲਦਾ ਰਹਿੰਦਾ ਹੈ। ਉਹ ਕਦੇ ਅਕਥ ਪ੍ਰਭੂ ਦੀ ਸਿਫਤ ਸਲਾਹ ਨਹੀਂ ਕਰਦਾ। ਇਸ ਕਰਕੇ ਕਹਿੰਦੇ ਹੇ ਭਾਈ ਜਿਹੜੇ ਗੁਰੂ ਦੀ ਮੱਤ ਉੱਤੇ ਤੁਰਦੇ ਹੈ, ਗੁਰੂ ਦੀ ਮੱਤ ਦੇ ਉੱਤੇ ਤੁਰਿਆਂ ਮਨੁੱਖ ਕਹਿੰਦੇ ਅਡੋਲ ਚਿੱਤ ਹੋ ਜਾਂਦਾ, ਉਹ ਫਿਰ ਡੋਲਦਾ ਨਹੀਂ। ਉਸ ਦੇ ਮਨ ਵਿੱਚ ਪਰਮਾਤਮਾ ਆ ਵਸਦਾ, ਉਸ ਦਾ ਮਨ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਉਹਦੇ ਅੰਦਰ ਵਸਦਾ ਅਤੇ ਸਦਾ ਫਿਰ ਪ੍ਰਭੂ ਦੀ ਫਿਰ ਉਹ ਸਿਫਤ ਸਲਾਹ ਉਹਦੇ ਅੰਦਰ ਵਸਦੀ ਹੈ।
ਮਨ ਕੇ ਤਰੰਗ ਸ਼ਬਦ ਨਿਵਾਰੇ, ਰਸਨਾ ਸਹਿਜ ਸੁਭਾਈ, ਸਤਿਗੁਰ ਮਿਲ ਰਹੀਐ ਸਦ ਆਪਣੇ, ਜਿਨ ਹਰ ਸੇਤੀ ਲਿਵ ਲਾਈ। ਕਹਿੰਦੇ ਹੇ ਭਾਈ, ਗੁਰੂ ਦੇ ਸ਼ਬਦ ਦੀ ਬਰਕਤ ਨਾਲ ਮਨ ਦੀਆਂ ਦੌੜਾਂ ਭੱਜਾਂ ਜਿਹੜੀਆਂ ਉਹ ਦੂਰ ਕਰ ਲਈਦੀਆਂ ਹਨ। ਗੁਰੂ ਦੇ ਸ਼ਬਦ ਦੇ ਰਾਹੀਂ ਮਨੁੱਖ ਦੀ ਜੀਭ ਆਤਮਿਕ ਅਡੋਲਤਾ ਦੇ ਵਿੱਚ ਟਿਕੀ ਰਹਿੰਦੀ ਹੈ, ਰਸਾਂ ਕਸਾਂ ਦੇ ਪਿੱਛੇ ਨਹੀਂ ਡੋਲਦੀ, ਫਿਰ ਦੌੜਦੀ। ਇਸ ਕਰਕੇ ਹੇ ਭਾਈ, ਕਹਿੰਦੇ ਆਪਣੇ ਗੁਰੂ ਦੇ ਚਰਨਾਂ ਦੇ ਵਿੱਚ ਜੁੜੇ ਰਹਿਣਾ ਚਾਹੀਦਾ ਹੈ, ਕਿਉਂਕਿ ਉਸ ਗੁਰੂ ਨੇ ਆਪਣੀ ਸੁਰਤ ਸਦਾ ਪਰਮਾਤਮਾ ਦੇ ਵਿੱਚ ਜੋੜ ਰੱਖੀ ਹੈ। ਫਿਰ ਅੱਗੇ ਫਰਮਾਨ ਹੈ, ਮਨ ਸ਼ਬਦ ਮਰੈ ਤਾਂ ਮੁਕਤ ਹੋਵੈ, ਹਰ ਚਰਨੀ ਚਿਤ ਲਾਈ, ਹਰ ਸਰ ਸਾਗਰ ਸਦਾ ਜਲ ਨਿਰਮਲ, ਨਾਵੈ ਸਹਿਜ ਸੁਭਾਈ। ਹੇ ਭਾਈ, ਕਹਿੰਦੇ ਜਦੋਂ ਕਿਸੇ ਮਨੁੱਖ ਦਾ ਮਨ ਗੁਰੂ ਦੇ ਸ਼ਬਦ ਦੀ ਰਾਹੀਂ ਆਪਾ ਭਾਵ ਦੂਰ ਕਰਦਾ ਹੈ, ਤਦੋਂ ਕਹਿੰਦੇ ਉਹ ਮਨੁੱਖ ਫਿਰ ਪ੍ਰਭੂ ਦੇ ਚਰਨਾਂ ਦੇ ਵਿੱਚ ਚਿੱਤ ਜੋੜ ਕੇ ਵਿਕਾਰਾਂ ਦੇ ਪੰਜੇ ਵਿੱਚੋਂ ਨਿਕਲ ਜਾਂਦਾ ਹੈ। ਇਸ ਕਰਕੇ ਹੇ ਭਾਈ, ਕਹਿੰਦੇ ਪਰਮਾਤਮਾ ਮਾਨੋ ਐਸਾ ਸਰੋਵਰ ਸਮੁੰਦਰ ਹੈ ਜਿਸ ਦਾ ਜਲ ਪਵਿੱਤਰ ਰਹਿੰਦਾ ਹੈ। ਜਿਸ ਜਿਹੜਾ ਮਨੁੱਖ ਫਿਰ ਇਸ ਵਿੱਚ ਇਸ਼ਨਾਨ ਕਰਦਾ ਹੈ, ਉਹ ਆਤਮਿਕ ਅਡੋਲਤਾ ਦੇ ਵਿੱਚ ਪ੍ਰੇਮ ਦੇ ਵਿੱਚ ਲੀਨ ਰਹਿੰਦਾ ਹੈ। ਭਾਵ ਜਿਹੜਾ ਨਾਮ ਸਿਮਰਦਾ ਹੈ, ਨਾਮ ਦੇ ਵਿੱਚ ਚੁੱਭੀ ਲਾਉਂਦਾ ਹੈ। ਫਿਰ ਅੱਗੇ ਫਰਮਾਨ ਹੈ, ਸ਼ਬਦ ਵਿਚਾਰ ਸਦਾ ਰੰਗ ਰਾਤੇ, ਹਉਮੈ ਤ੍ਰਿਸ਼ਨਾ ਮਾਰੀ, ਅੰਤਰ ਨੇ ਕੇਵਲ ਹਰ ਰਵਿਆ, ਸਭ ਆਤਮ ਰਾਮ ਮੁਰਾਰੀ। ਕਹਿੰਦੇ ਹੇ ਭਾਈ, ਜਿਹੜੇ ਮਨੁੱਖ ਗੁਰੂ ਦੇ ਸ਼ਬਦ ਨੂੰ ਆਪਣੇ ਮਨ ਦੇ ਵਿੱਚ ਵਸਾ ਕੇ ਤੇ ਸ਼ਬਦ ਦੀ ਬਰਕਤ ਨਾਲ ਆਪਣੇ ਅੰਦਰੋਂ ਹਉਮੈ ਅਤੇ ਤ੍ਰਿਸ਼ਨਾ ਨੂੰ ਮੁਕਾ ਲੈਂਦੇ ਹਨ, ਜਿਹੜੇ ਜਿਹੜੇ ਮੁਕਾ ਲੈਂਦੇ ਤ੍ਰਿਸ਼ਨਾ ਨੂੰ, ਹਉਮੈ ਨੂੰ, ਫਿਰ ਸਦਾ ਪ੍ਰਭੂ ਦੇ ਪਿਆਰ ਦੇ ਵਿੱਚ ਰੰਗੇ ਰਹਿੰਦੇ ਹਨ। ਉਹਨਾਂ ਦੇ ਅੰਦਰ ਸੁੱਧ ਸਰੂਪ ਹਰੀ ਆ ਵਸਦਾ, ਪਰਮੇਸ਼ਰ ਆ ਵਸਦਾ। ਉਹਨਾਂ ਨੂੰ ਹਰ ਥਾਂ ਪਰਮਾਤਮਾ ਹੀ ਫਿਰ ਦਿਸਦਾ। ਸੇਵਕ ਸੇਵ ਰਹੇ ਸਚ ਰਾਤੇ, ਜੋ ਤੇਰੈ ਮਨ ਭਾਣੇ, ਦੁਬਿਧਾ ਮੈਲ ਨ ਪਾਵੈ ਜਗ ਝੂਠੀ, ਗੁਣ ਅਵਗੁਣ ਨ ਪਛਾਣੇ। ਕਹਿੰਦੇ ਪਰ ਹੇ ਪ੍ਰਭੂ, ਉਹੀ ਸੇਵਕ ਤੇਰੀ ਸੇਵਾ ਤੇ ਭਗਤੀ ਕਰਦਾ ਏ ਹਨ ਅਤੇ ਤੇਰੇ ਸਦਾ ਥਿਰ ਨਾਮ ਵਿੱਚ ਰੰਗੇ ਰਹਿੰਦੇ ਹਨ, ਜਿਹੜੇ ਤੇਰੇ ਮਨ ਦੇ ਵਿੱਚ ਪਿਆਰੇ ਲੱਗਦੇ ਹੈ।
ਇਹ ਭਾਈ ਕਹਿੰਦੇ ਮੇਰ ਤੇਰ ਵਿੱਚ ਫਸੀ ਹੋਈ ਜੀਵ ਇਸਤਰੀ ਪਰਮਾਤਮਾ ਦੇ ਚਰਨਾਂ ਵਿੱਚ ਥਾਂ ਨਹੀਂ ਲੈ ਸਕਦੀ, ਜਿਹੜੀ ਮੇਰ ਤੇਰ ਵਿੱਚ ਫਸੀ ਹੈ। ਭਾਵ ਜਿਹੜਾ ਮਨੁੱਖ ਮੇਰ ਤੇਰ ਵਿੱਚ ਫਸਿਆ ਹੈ, ਉਹਨੂੰ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਥਾਂ ਨਹੀਂ ਮਿਲਦੀ। ਉਹ ਦੁਨੀਆ ਦੇ ਵਿੱਚ ਵੀ ਆਪਣਾ ਇਤਬਾਰ ਗਵਾਈ ਰੱਖਦਾ ਹੈ। ਜਿਹੜਾ ਮੇਰ ਤੇਰ ਵਾਲਾ ਹੈ, ਉਹ ਇਹ ਨਹੀਂ ਪਛਾਣ ਸਕਦੀ ਉਹ ਜੀਵ ਇਸਤਰੀ ਜੋ ਕਿ ਜੋ ਕੁਝ ਮੈਂ ਕਰ ਰਹੀ ਹਾਂ ਉਹ ਚੰਗਾ ਹੈ ਜਾਂ ਮਾੜਾ ਹੈ। ਭਾਵ ਉਹ ਮਨੁੱਖ ਇਹ ਨਹੀਂ ਜਾਣਦਾ, ਇਹ ਨਹੀਂ ਉਹਨੂੰ ਸਮਝ ਆਉਂਦੀ ਵੀ ਜੋ ਕੁਛ ਮੈਂ ਕਰਦਾ ਵੀ ਉਹ ਚੰਗਾ ਕਿ ਮਾੜਾ ਹੈ, ਜਿਹੜਾ ਮੇਰ ਤੇਰ ਵਿੱਚ ਫਸਿਆ। ਫਿਰ ਫਰਮਾਨ ਹੈ, ਆਪੇ ਮੇਲ ਲਏ ਅਕਥ ਕਥੀਐ ਸਚ ਸ਼ਬਦ ਸਚ ਬਾਣੀ, ਨਾਨਕ ਸਾਚੇ ਸੱਚ ਸਮਾਣੀ ਹਰ ਕਾ ਨਾਮ ਵਖਾਣੀ। ਤਾਂ ਫਿਰ ਸਤਿਗੁਰੂ ਪਾਤਸ਼ਾਹ ਸਮਝਾ ਰਹੇ, ਕਹਿੰਦੇ ਭਾਈ ਜਦੋਂ ਪ੍ਰਭੂ ਆਪ ਹੀ ਆਪਣੇ ਚਰਨਾਂ ਵਿੱਚ ਜੋੜੇ ਤਾਂ ਹੀ ਕਹਿੰਦੇ ਉਸ ਅਕਥ ਪ੍ਰਭੂ ਦੀ ਸਿਫਤ ਸਲਾਹ ਕੀਤੀ ਜਾ ਸਕਦੀ ਹੈ। ਤਦੋਂ ਹੀ ਕਹਿੰਦੇ ਉਸ ਦਾ ਸਦਾ ਥਿਰ ਸ਼ਬਦ, ਉਸ ਦੀ ਸਦਾ ਥਿਰ ਬਾਣੀ ਦਾ ਉਚਾਰਨ ਫਿਰ ਕੀਤਾ ਜਾ ਸਕਦਾ ਜਦੋਂ ਆਪ ਕਿਰਪਾ ਕਰਦਾ। ਇਸ ਕਰਕੇ ਹੀ ਨਾਨਕ ਕਹਿੰਦੇ ਜਿਨ੍ਹਾਂ ਨੂੰ ਪ੍ਰਭੂ ਆਪ ਆਪਣੇ ਚਰਨਾਂ ਵਿੱਚ ਜੋੜਦਾ, ਜੋ ਮਨੁੱਖ ਪਰਮਾਤਮਾ ਦਾ ਨਾਮ ਸਿਮਰ ਸਿਮਰ ਕੇ ਸਦਾ ਹੀ ਉਸ ਥਿਰ ਪ੍ਰਭੂ ਦੇ ਵਿੱਚ ਲੀਨ ਰਹਿੰਦੇ ਹਨ, ਫਿਰ ਉਹ ਜਿਹੜੇ ਜਿਨ੍ਹਾਂ 'ਤੇ ਕਿਰਪਾ ਕਰਦਾ ਉਹ ਲੀਨ ਰਹਿੰਦੀ ਉਹਦੇ ਵਿੱਚ। ਸੋ ਅੱਜ ਦੇ ਵਿਚਾਰਾਂ ਦੀ ਸਮਾਪਤੀ ਹੈ। ਵਿਚਾਰਾਂ ਕਰਦਿਆਂ ਬੇਅੰਤ ਉਣਤਾਈਆਂ ਹੋ ਗਈਆਂ ਹੋਣ, ਸਤਿਗੁਰੂ ਪਾਤਸ਼ਾਹ ਤੇ ਆਪ ਸੰਗਤ ਬਖਸ਼ਣ ਯੋਗ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।